ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਬੁਟੀਕ ਦਾ ਇਹ ਕੰਮ ਆਨਲਾਈਨ ਆਪਾਂ ਘਰ ਤੋਂ ਕਰਦੇ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਆ ਜਿਹੜਾ ਤੁਹਾਡਾ ਰੈਡੀ ਕਰਵਾਉਂਦੇ ਆ। ਤੇ ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਆ। ਅੱਜ ਆਪਾਂ ਤੁਹਾਡੇ ਲਈ ਨਵਾਂ ਸਟੱਫ ਲੈ ਕੇ ਆਏ ਆਂਗੇ, ਠੀਕ ਹੈ ਜੀ। ਕਾਟਨ ਦੇ ਵਿੱਚ ਹੋਊਗਾ, ਕਾਟਨ ਦਾ ਸਟੱਫ ਹੈ ਇਹ ਤੇ ਮੈਚਿੰਗ ਸੂਟ ਹੋਣਗੇ ਸਾਰੇ ਹੀ ਆਪਣੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਨੇ ਆਂਗੇ ਇਹ ਵਾਲਾ ਕਲਰ, ਠੀਕ ਹੈ ਜੀ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ ਬਣਿਆ ਹੋਇਆ ਤੇ ਇਸ ਤਰ੍ਹਾਂ ਦਾ ਕਲਰ ਆ, ਤੁਹਾਨੂੰ ਬਿਲਕੁਲ ਸਹੀ ਨਜ਼ਰ ਆ ਰਿਹਾ ਹੋਊਗਾ ਇਹ ਕਲਰ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹਦੇ ਵਿੱਚ ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਸਟੱਫ ਹੈ ਇਹ। ਇਹ ਆਪਣਾ ਟਿਸਟਾ ਦਾ ਹੀ ਹੋਊਗਾ, ਟਿਸਟਾ ਦੇ ਵਿੱਚ ਬਟਰ ਚੈੱਕ ਨਿਊ ਸਟੱਫ ਆਇਆ, ਠੀਕ ਹੈ ਜੀ। ਇਹ ਉਹ ਵਾਲਾ ਨਹੀਂ ਹੈਗਾ, ਇੱਕ ਸਿੰਪਲ ਕਾਟਨ ਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਡਿਜ਼ਾਈਨ ਬਣ ਕੇ ਆ ਰਿਹਾ, ਪਰ ਇਹ ਉਹ ਵਾਲੀ ਚੀਜ਼ ਨਹੀਂ ਹੈਗੀ। ਇਹਨੂੰ ਤੁਸੀਂ ਗਰਮੀਆਂ ਦੇ ਵਿੱਚ ਕੋਈ ਛੋਟੇ-ਮੋਟੇ ਫੰਕਸ਼ਨ ਦੇ ਉੱਪਰ ਤੁਸੀਂ ਆਰਾਮ ਨਾਲ ਇਹ ਸੂਟ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੌਫਟ ਹੈ, ਲਾਈਨਿੰਗ ਲਾਉਣੀ ਹੈ ਜਾਂ ਨਾ ਲਾਉਣੀ ਹੈ ਤੁਹਾਡੀ ਇੱਛਾ ਹੈਗੀ। ਤੇ ਜਿਹੜੀਆਂ ਮੇਰੀਆਂ ਭੈਣਾਂ ਲਾਉਣਾ ਚਾਹੁੰਦੀਆਂ ਨੇ ਲਾ ਵੀ ਸਕਦੀਆਂ ਨੇ। ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਡਿਜ਼ਾਈਨ ਹੈ, ਠੀਕ ਹੈ ਜੀ। ਚੈੱਕ ਦੇ ਵਿੱਚ ਹੈ ਇਹ ਤੇ ਬਹੁਤ ਹੀ ਸੋਹਣਾ ਤੇ ਬਹੁਤ ਸੌਫਟ ਹੈ ਇਹ, ਪਾਰਟੀ ਵੀਅਰ ਸਟੱਫ ਹੈ ਤੇ ਆਮ ਕਾਟਨ ਨਹੀਂ ਹੈਗੀ, ਠੀਕ ਹੈ ਜੀ। ਬਹੁਤ ਹੀ ਸੋਹਣਾ ਕਲਰ ਹੈ ਇਹ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੋਈ ਹੈ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੋਈ ਹੋਈ ਹੈ। ਬਾਟਮ ਦੇ ਉੱਪਰ ਵਰਕ ਕਰਵਾਉਣਾ ਹੈ ਤੁਸੀਂ ਜਾਂ ਇਸ ਤਰ੍ਹਾਂ ਹੀ ਸਟਿਚ ਕਰਵਾਉਣਾ ਹੈ, ਤੁਹਾਡੀ ਇੱਛਾ ਹੈ ਕਿ, ਠੀਕ ਹੈ ਜੀ। ਲੈਸਸ ਲਾ ਕੇ ਡਿਜ਼ਾਈਨ ਕਰਨਾ ਤਾਂ ਤੁਹਾਡੀ ਇੱਛਾ, ਜਿਸ ਤਰ੍ਹਾਂ ਤੁਸੀਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਤੇ ਦੁਪੱਟਾ ਡਾਈ ਕਰਾਉਣਾ ਜਾਂ ਨਾ ਡਾਈ ਕਰਾਉਣਾ ਉਹ ਵੀ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਕੁਝ ਸੂਟ ਬੁੱਕ ਹੋਏ ਹੋਏ ਨੇਗੇ, ਉਹ ਆਪਣੇ ਸਾਈਡ ਤੇ ਰੱਖੇ ਹੋਏ ਆ। ਤੇ ਅਗਲਾ ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈਗਾ, ਠੀਕ ਹੈ ਜੀ। ਇਹ ਵਾਲੇ ਸੂਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ, ਦੇਖੋ ਸਾਰੇ ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਜ਼ਿਆਦਾ ਪਿਆਰੇ ਨੇਗੇ, ਸਰਦਾਰੀ ਜੇ ਕਲਰ ਨੇ ਆਪਣੇ। ਇਹ ਸੌਰੀ, ਇਸ ਤਰ੍ਹਾਂ ਪ੍ਰਿੰਟਿੰਗ ਹੈ ਇਹਦੀ, ਦੇਖੋ।
ਤੇ ਤੁਸੀਂ ਇਹਨਾਂ ਨੂੰ ਆਰਾਮ ਨਾਲ ਕਿਤੇ ਵੀ ਕਿਸੇ ਵੀ ਏਜ ਦੀਆਂ ਭੈਣਾਂ ਇਹਨੂੰ ਬਾਏ ਕਰ ਸਕਦੀਆਂ ਨੇ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਇਹ ਸਿਰਫ ਲਾਈਟ ਕਲਰ ਆ, ਕਿਉਂਕਿ ਸਰਦਾਰੀ ਜੀ ਆਪਾਂ ਕਲਰ ਲੈ ਕੇ ਆਏ ਆ। ਦੇਖੋ ਜੀ, ਸਟੱਫ ਦੇਖੋ, ਬਹੁਤ ਸੋਹਣਾ ਸਟੱਫ ਹੈ ਤੇ ਸਾਰੇ ਹੀ ਟਿਸਟਾ ਦੇ ਵਿੱਚ ਉਹ ਟਿਸਟਾ ਬਟਰ ਚੈੱਕ ਦਾ ਇਹ ਨਿਊ ਸਟੱਫ ਆਇਆ ਹੈਗਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਆਪਾਂ ਨੇ ਇਸ ਤਰ੍ਹਾਂ ਰੱਖੀ ਹੋਈ ਹੈ, ਠੀਕ ਹੈ ਜੀ। ਮਡਾਲ ਨਾਲ ਸਿਲਕ, ਮਡਾਲ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ। ਤੇ ਇਹਦਾ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋਊਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਤੇ ਦੁਪੱਟਾ ਜਿਹੜਾ ਤੁਸੀਂ ਜਿਸ ਤਰ੍ਹਾਂ ਦਾ ਲਗਾਉਣਾ ਚਾਹੁੰਦੇ ਲਗਵਾ ਸਕਦੇ ਹੋ, ਠੀਕ ਹੈ। ਤੇ ਲਓ ਜੀ, ਜੇ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਦਾ ਪ੍ਰਾਈਸ ਇਹਦਾ ਕਾਫੀ ਜ਼ਿਆਦਾ ਹੈਗਾ, ਇਸ ਕਰਕੇ ਆਪਾਂ ਮੈਚਿੰਗ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਮੇਰੀਆਂ ਭੈਣਾਂ ਮੈਚਿੰਗ ਕਾਫੀ ਮੰਗ ਰਹੀਆਂ ਨੇਗੀਆਂ। ਤੇ ਇਹ ਵਾਲਾ ਕਲਰ ਇਸ ਤਰ੍ਹਾਂ ਦਾ ਹੋ ਗਿਆ ਤੇ ਇਹਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੈ। ਦੇਖੋ ਜੀ, ਸਾਰੇ ਹੀ ਡਿਜ਼ਾਈਨ ਪ੍ਰਿੰਟ ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਨੇਗੇ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਦੇਖੋ ਜੀ, ਕਲਰ ਵੀ ਬਹੁਤ ਪਿਆਰਾ ਹੈ ਤੇ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਨੇ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਲਾਈ ਹੋਈ ਹੈ, ਇਹਦੀ ਮੈਚਿੰਗ ਹੈ ਇਸ ਤਰ੍ਹਾਂ ਕੀਤੀ ਹੋਈ ਹੈ ਮੈਚਿੰਗ ਇਹਦੇ ਵਿੱਚ, ਠੀਕ ਹੈ। ਤੇ ਬਹੁਤ ਸੋਹਣੇ ਸੂਟ ਨੇਗੇ ਇਹ। ਬਾਕੀ ਜਦੋਂ ਸਟਿਚ ਕੀਤੇ ਹੋਏ ਨੇ ਤਾਂ ਬਹੁਤ ਸੋਹਣੇ ਲੱਗਦੇ ਨੇ। ਬਹੁਤ ਹੀ ਲਾਈਟ weight stuff ਹੈਗਾ। ਜਦੋਂ ਤੁਸੀਂ ਸਟਿਚ ਕਰਕੇ ਵੀਅਰ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਇੰਨਾ ਵਧੀਆ ਫਾਈਨ ਕੁਆਲਿਟੀ ਹੈ ਇਸ ਸਟੱਫ ਦੀ, ਠੀਕ ਹੈ ਜੀ। ਤੇ ਬਹੁਤ ਪਿਆਰੇ ਸੂਟ ਨੇ ਇਹ ਆਪਣੇ। ਤੇ ਅਗਲਾ ਇਹਦੇ ਵਿੱਚ ਕਲਰ ਆ ਗਿਆ ਇਹ ਵਾਲਾ। ਸਾਰੇ ਹੀ ਕਲਰ ਬਹੁਤ ਪਿਆਰੇ ਨੇਗੇ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ, ਸੇਮ ਹੀ ਫੈਬਰਿਕ ਹੈ, ਸੇਮ ਸਟੱਫ ਹੈਗਾ, ਠੀਕ ਹੈ। ਦੇਖੋ ਜੀ, ਆਪਾਂ ਸਟੈਂਪ ਵੀ ਦਿਖਾ ਦਿੰਨੇ ਆ ਟਿਸਟਾ ਦੀ। ਤੇ ਇਹਦੇ ਨਾਲ ਬਾਟਮ ਇਸ ਤਰ੍ਹਾਂ ਮੈਚਿੰਗ ਕੀਤੀ ਹੋਈ ਹੈ ਆਪਾਂ ਨੇ। ਮੈਚਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਮੈਚਿੰਗ ਹੋਈ ਹੋਈ ਆ। ਬਾਕੀ ਜਦੋਂ ਸੂਟ ਸਟਿਚ ਹੋ ਜਾਂਦਾ ਹੈਗਾ ਤੇ ਉਦੋਂ ਬਹੁਤ ਸੋਹਣਾ ਬਣ ਜਾਂਦਾ, ਠੀਕ ਹੈ। ਤੇ ਲਓ ਜੀ, ਅਗਲਾ ਕਲਰ ਇਹਦੇ ਵਿੱਚ ਇਹ ਆ ਗਿਆ। ਕਲਰ ਆਪਾਂ ਸਾਰੇ ਹੀ ਦੇਖ ਕੇ ਲੈ ਕੇ ਆਏ ਆ, ਕੋਈ ਭੜਕੀਲਾ ਜਿਹਾ ਕਲਰ ਨਹੀਂ ਲੈ ਕੇ ਆਏ ਹੈਗੇ। ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਨੇ ਬਣੇ ਹੋਏ ਨੇ, ਬਹੁਤ ਸੋਹਣੇ ਪ੍ਰਿੰਟ ਹੈ ਇਹਦੇ ਵਿੱਚ ਵੀ। ਦੇਖੋ ਜੀ, ਬਹੁਤ ਹੀ ਪਿਆਰਾ ਸਟੱਫ ਹੈ ਇਹ। ਦੇਖੋ, ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਇਹਦੇ ਵਿੱਚ ਬਣਿਆ ਹੋਇਆ ਹੈਗਾ, ਠੀਕ ਹੈ।
ਇਹ ਗਰਮੀਆਂ ਦੇ ਪਾਰਟੀ ਵੀਅਰ ਸੂਟ ਨੇਗੇ। ਇਸ ਤਰ੍ਹਾਂ ਦੀ ਬਾਟਮ ਹੈ, ਜੋ ਤੁਸੀਂ ਵਰਕ ਕਰਵਾ ਲਓਗੇ ਬਾਟਮ ਦੇ ਉੱਪਰ, ਤੇ ਸ਼ਰਟ ਦੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਇਹ ਸੂਟ ਨੇਗੇ। ਲਓ ਜੀ, ਤੇ ਅਗਲਾ ਕਲਰ ਦਿਖਾਉਂਦੇ ਆਪਾਂ ਇਹਦੇ ਵਿੱਚ, ਇਹ ਵਾਲਾ ਹੋ ਗਿਆ। ਸਾਰਿਆਂ ਦੀ ਡਿਜ਼ਾਈਨ ਪ੍ਰਿੰਟ ਅਲੱਗ-ਅਲੱਗ ਹੈ, ਕੋਈ ਸੇਮ ਨਹੀਂ ਹੈਗਾ, ਠੀਕ ਹੈ। ਕਲਰ ਵੀ ਸਾਰੇ ਡਿਫਰੈਂਟ ਨੇਗੇ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਡਿਜ਼ਾਈਨ ਹੈ। ਦੇਖੋ, ਬਹੁਤ ਸੋਹਣੇ ਫਲਾਵਰ ਨੇ ਇਹਦੇ ਵਿੱਚ ਵੀ। ਬਹੁਤ ਸੋਹਣਾ ਸਟੱਫ ਆਇਆ ਇਹ, ਬਹੁਤ ਹੀ ਵਧੀਆ ਕੁਆਲਿਟੀ ਹੈਗੀ। ਤੁਸੀਂ ਬੇਫਿਕਰ ਹੋ ਕੇ ਸਾਨੂੰ ਆਰਡਰ ਹੈ ਜਿਹੜੇ ਦੇ ਸਕਦੇ ਹੋਗੇ। ਬਾਕੀ ਆਪਣੇ ਰੇਟ ਵੀ ਤੁਹਾਨੂੰ ਠੀਕ ਮਿਲਣਗੇ, ਕੋਈ ਆਪਣੇ ਰੇਟ ਜ਼ਿਆਦਾ ਨਹੀਂ ਹੈਗੇ, ਠੀਕ ਹੈ ਜੀ। ਚਾਹੇ ਤੁਸੀਂ ਪ੍ਰਿੰਟਡ ਸੂਟ ਸਾਤੋਂ ਬਾਏ ਕਰਦੇ ਹੋ, ਚਾਹੇ ਤੁਸੀਂ ਵਰਕ ਵਾਲਾ ਸੂਟ ਲੈਂਦੇ ਹੋਗੇ, ਤੁਹਾਨੂੰ ਸਾਡੇ ਹੋਰਾਂ ਨਾਲੋਂ ਰੇਟ ਹੈ ਜਿਹੜੇ ਉਹ ਨਾਰਮਲ ਹੀ ਮਿਲਣਗੇ। ਦੇਖੋ, ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਬਾਟਮ ਰੱਖੀ ਹੋਈ ਹੈ। ਤੁਸੀਂ ਬੇਸ ਕਲਰ ਦੀ ਲਗਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਬੇਸ ਕਲਰ ਦੀ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਨੇ ਇਹਦੇ ਨਾਲ ਇਸ ਤਰ੍ਹਾਂ ਦੀ ਲਾਈ ਹੋਈ ਹੈ। ਇਹ ਤੁਹਾਡੀ ਇੱਛਾ, ਤੁਹਾਨੂੰ ਕਿਸ ਤਰ੍ਹਾਂ ਦਾ ਪਸੰਦ ਹੈ। ਲਓ ਜੀ, ਅਗਲੇ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਪਣੇ ਕੋਲੇ ਬਰਬਰੀ ਦੇ ਵਿੱਚ ਆਇਆ। ਇਹਦੇ ਵਿੱਚ ਵੀ ਆਪਣੇ ਕਾਫੀ ਸੂਟ ਬੁੱਕ ਹੋਏ ਹੋਏ ਹੈਗੇ, ਤੇ ਜਿਹੜੇ ਰਹਿ ਗਏ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਰਬਰੀ ਹੈ ਜਿਹੜੀ ਤੁਹਾਨੂੰ ਚਿਨਾਰ ਦੀ ਮਿਲੂਗੀ, ਠੀਕ ਹੈ ਜੀ। ਆਪਾਂ ਤੁਹਾਨੂੰ ਸਟੈਂਪ ਵੀ ਦਿਖਾਉਂਦੇ ਆਂਗੇ। ਦੇਖੋ ਜੀ, ਚਿਨਾਰ ਕੰਪਨੀ ਦਾ ਇਹ ਡਿਜ਼ਾਈਨ ਹੈਗਾ, ਇਹਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੈ। ਲਓ ਜੀ, ਇਹਦੇ ਉੱਪਰ ਤੁਹਾਨੂੰ ਲਾਈਨਿੰਗ ਹੈ ਜਿਹੜੀ ਲਾਉਣੀ ਪਊਗੀ ਸ਼ਰਟ ਦੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ ਤੇ ਇਸ ਤਰ੍ਹਾਂ ਦਾ ਇਹਦਾ ਕਲਰ ਹੈ। ਓਰੀਜਨਲ ਬਰਬਰੀ ਦਾ ਸੂਟ ਹੈ ਇਹ, ਠੀਕ ਹੈ ਜੀ। ਪਿਓਰ ਦੇ ਵਿੱਚ ਬਹੁਤ ਸੋਹਣਾ ਕਲਰ ਹੈ ਇਹ, ਤੇ ਡਿਜ਼ਾਈਨ ਪ੍ਰਿੰਟ ਵੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਨੇਗੇ। ਤੇ ਇਹਦੇ ਨਾਲ ਬਾਟਮ ਹੈਗੀ, ਉਹ ਵੀ ਬਹੁਤ ਸੋਹਣੀ ਬਾਟਮ ਇਹਦੇ ਨਾਲ ਲੱਗੀ ਹੋਈ ਆ। ਲਓ ਜੀ, ਨਾਲ ਇਹਦੇ ਮਸਲੀਨ ਦੀ ਬਾਟਮ ਹੈ, ਤੇ ਇਹ ਸਾਰੇ ਵਿਦਆਊਟ ਦੁਪੱਟਾ ਹੋਣਗੇ। ਦੁਪੱਟਾ ਤੁਸੀਂ ਜਿਸ ਤਰ੍ਹਾਂ ਦਾ ਸਾਨੂੰ ਕਹੋਗੇ ਅਸੀਂ ਲਾ ਕੇ ਦੇਵਾਂਗੇ, ਤੇ ਵਿਦਆਊਟ ਦੁਪੱਟਾ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਮੰਗਵਾ ਸਕਦੇ ਹੋ, ਠੀਕ ਹੈ। ਲਓ ਜੀ, ਇਹ ਆਪਣੇ ਕੋਲ ਦੋ ਦੋ ਕਲਰ ਆਏ ਸੀ। ਬਾਕੀ ਜਿਹੜੇ ਸਿੰਗਲ ਸੂਟ ਸੀ ਉਹ ਆਪਾਂ ਤੁਹਾਨੂੰ ਨਹੀਂ ਦਿਖਾਏ ਹੈਗੇ, ਕਿਉਂਕਿ ਉਹ ਆਪਣੇ ਸਾਰੇ ਬੁੱਕ ਨੇ। ਜਿਹੜੇ ਡਬਲ ਸੂਟ ਸੀ ਉਹ ਆਪਣੇ ਤੁਹਾਨੂੰ ਦਿਖਾ ਰਹੇ ਆ, ਠੀਕ ਹੈ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਫਲਾਵਰ ਪ੍ਰਿੰਟ ਬਣਿਆ ਹੋਇਆ ਹੈ। ਲਓ ਜੀ, ਇਹ ਕਲਰ ਇਸ ਤਰ੍ਹਾਂ ਦਾ ਹੋ ਗਿਆ।
ਇਹ ਵੀ ਸੇਮ ਬ੍ਰਾਂਡ ਦਾ, ਚਿਨਾਰ ਦਾ ਹੀ ਹੋਊ, ਬਰਬਰੀ ਦਾ ਸਟੱਫ ਹੈਗਾ। ਬਾਕੀ ਇਹਦੇ ਨੀਚੇ ਤੁਹਾਨੂੰ ਲਾਈਨਿੰਗ ਹੈ ਜਿਹੜੀ ਉਹ ਲਾਉਣੀ ਪੈਣੀ ਹੈਗੀ, ਠੀਕ ਹੈ। ਇਹ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣਾ। ਤੇ ਇਹਦੇ ਵਿੱਚ ਕਲਰ ਹੋ ਗਿਆ, ਬਾਟਮ ਦਾ ਕਲਰ ਇਹ ਵਾਲਾ ਹੋ ਗਿਆ। ਲਓ ਜੀ, ਬਹੁਤ ਹੀ ਪਿਆਰੇ ਕਲਰ ਨੇ। ਤੁਸੀਂ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰੋ ਕਿਉਂਕਿ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ। ਤੇ ਅਗਲਾ ਕਲਰ ਇਹ ਵਾਲਾ ਹੋ ਗਿਆ। ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦਾ ਫਲਾਵਰ ਪ੍ਰਿੰਟ ਆ। ਲਓ ਜੀ, ਕਈ ਮੇਰੀਆਂ ਭੈਣਾਂ ਨੂੰ ਤਾਂ ਸਾਨੂੰ ਸੋਲਡ ਆਊਟ ਕਹਿਣਾ ਪਿਆ ਕਿਉਂਕਿ ਕਲਰ ਖਤਮ ਹੋ ਗਏ ਸੀ। ਦੇਖੋ ਜੀ, ਇਹ ਚਿਨਾਰ ਦਾ ਹੈਗਾ। ਤੇ ਬਾਕੀ ਤੁਹਾਨੂੰ ਆਪਾਂ ਬਕਾਇਦਾ ਇਹਦੀ ਸਟੈਂਪ ਵੀ ਦਿਖਾ ਦਿੰਨੇ ਆ, ਠੀਕ ਹੈ। ਤੇ ਇਹਦੇ ਨਾਲ ਵੀ ਬਾਟਮ ਇਸ ਤਰ੍ਹਾਂ ਦੀ ਹੈ, ਇਹ ਮੈਚਿੰਗ ਸੂਟ ਨੇ, ਠੀਕ ਹੈ। ਮਡਾਲ ਮਸਲੀਨ ਦੀ ਨਾਲ ਬਾਟਮ ਹੈ ਜਿਹੜੀ ਲੱਗੀ ਹੋਈ ਹੈਗੀ। ਬਹੁਤ ਹੀ ਪਿਆਰੇ ਕਲਰ ਨੇ। ਤੇ ਅਗਲਾ ਇਹ ਆ ਗਿਆ ਲਾਸਟ ਵਾਲਾ ਸੂਟ। ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇਹ ਵੀ ਇਸ ਤਰ੍ਹਾਂ ਦਾ ਪ੍ਰਿੰਟ ਹੈ, ਇਹ ਵੀ ਆਪਣਾ ਮੈਚਿੰਗ ਸੂਟ ਆ, ਠੀਕ ਹੈ ਜੀ। ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਹੈ। ਸਾਰੇ ਹੀ ਕਲਰ ਬਹੁਤ ਪਿਆਰੇ ਨੇ, ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਲਓ ਜੀ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਤੁਹਾਨੂੰ ਅੱਜ ਆਪਾਂ ਕਾਫੀ ਸਾਰੇ ਸੂਟ ਦਿਖਾ ਚੁੱਕੇ ਹਾਂ, ਠੀਕ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।